ਤੁਸੀਂ ਮੰਗ ਕਰ ਰਹੇ ਆ?
ਬਾਈ ਹੁਣ ਤਾਂ ਅਸੀਂ ਇਹਨਾਂ ਦੇ ਨਾਸੀ ਧੂਆਂ ਲਿਆ ਦਾਂਗੇ, ਜਾਂ ਸਰਕਾਰ ਨੂੰ ਸੱਟ ਕੇ ਵਿਖਾਵਾਂਗੇ ਤੇ ਜਾਂ ਇਹ ਖੇਤੀ ਹੋਊਗੀ। ਪੰਜਾਬ ਭਰ ਚੋਂ ਇੰਨਾ ਹੋ ਗਿਆ ਲੋਕ।
ਬਾਈ ਜੀ, ਚਲੋ ਤੁਹਾਡੀ ਗੱਲ ਵਿਚਾਲੇ ਸੀਗੀ।
ਨਹੀਂ ਨਹੀਂ, ਕਰੋ ਕਰੋ ਜੀ, ਕਰੋ।
ਹਾਂ, ਮੈਂ ਇਹ ਕਹਿੰਦਾ ਵੀ ਆਪਾਂ ਖਸਖਸ ਦੀ ਜਿਹੜੀ ਖੇਤੀ ਆ ਉਹਦੀ ਮੰਗ ਕਰਦੇ ਆ ਲੰਮੇ ਸਮੇਂ ਤੋਂ।
ਹਾਂਜੀ ਸਰ।
ਜਿਹੜੇ ਨਵੇਂ ਜੁੜਦੇ ਆ ਚੈਨਲ ਦੇ ਨਾਲ, ਆਪਾਂ ਦੱਸਦੇ ਵੀ ਕਿਉਂ ਮੰਗ ਕਰ ਰਹੇ ਆ ਇਹਦੀ।
ਹਾਂ, ਇਹ ਸਰ ਵੱਡੀ ਗੱਲ ਹੈ ਵੀ ਅਸੀਂ ਮੰਗ ਕਿਉਂ ਕਰ ਰਹੇ ਹਾਂ। ਮੇਰੇ ਨਾਲ ਆਂਢ ਗੁਆਂਢ, ਤੁਹਾਡੇ ਆਂਢ ਗੁਆਂਢ ਮੋਟਰਾਂ ਤੇ, ਕਾਰਾਂ ਦੇ ਵਿੱਚ, ਲੈਟਰਿੰਗ ਬਾਥਰੂਮਾਂ 'ਚ, ਤੂੜੀ ਵਾਲੇ ਕੋਠਿਆਂ 'ਚ ਸਰਿੰਜਾਂ ਬਾਹਾਂ 'ਚ ਹੁੰਦੀਆਂ, ਰੋਜ਼ ਵੀਡੀਓ ਆਉਂਦੀਆਂ। ਮੀਡੀਆ ਰੋਕ ਲਿਆ, ਵੀਡੀਓ ਘੱਟ ਆਉਂਦੀਆਂ, ਪਰ ਤੁਸੀਂ ਪੁੱਤ ਮਰਦੇ ਸਾਰੇ ਪੰਜਾਬ ਨੂੰ ਪਤਾ ਵੀ ਇੰਨੇ ਮਰਦੇ ਪਏ ਆ। ਅਸੀਂ ਕਹਿੰਦੇ ਉਹ ਪੁੱਤ ਨਾ ਤਾਂ ਯੁੱਧ ਨਸ਼ਾ ਵਿਰੁੱਧ ਰੋਕ ਸਕਿਆ, ਨਾ ਪੁਲਸੀਏ ਪਰਚੇ ਰੋਕ ਸਕੇ, ਨਾ ਸਰਕਾਰਾਂ ਦੇ ਕੋਈ ਹੋਰ ਡਰਾਮੇ। ਅਸੀਂ ਕਹਿੰਦੇ ਆ ਵੀ ਸਾਰਾ ਪੰਜਾਬ ਅੱਜ ਇਸ ਗੱਲ ਨੂੰ ਸਹਿਮਤ ਹੈ ਵੀ ਯਾਰ ਜਿਹੜੇ ਬੰਦੇ ਪੱਕੇ ਲੱਗੇ ਉਹਨਾਂ ਨੂੰ ਇਸ ਖੇਤੀ ਦਾ ਇਹ ਠੇਕਿਆਂ ਦੇ ਕਾਰਡ ਬਣਾ ਦਿਓ ਔਰ ਪੱਕੇ ਜਿਹੜੇ ਬੰਦੇ ਲੱਗੇ ਉਹਨਾਂ ਨੂੰ ਇੱਧਰ ਕਨਵਰਟ ਕਰ ਦਿਓ। ਆ ਜਿਹੜੀ ਬੁੱਪਣ ਗੋਲੀ ਦਿੰਦੇ ਆ, ਚਿੱਟੇ ਦੀ ਮਾਸੀ ਹੈ, ਉਦੋਂ ਖਤਰਨਾਕ ਗੋਲੀ ਨਪੁੰਸਕ ਕਰ ਜਾਂਦੀ, ਨਮਰਦ ਕਰੀ ਜਾਂਦੀ ਪੰਜਾਬ ਦੀ ਨੌਜਵਾਨੀ ਨੂੰ, ਉਹ ਤਾਂ ਦੇਈ ਜਾਂਦੇ ਆ। ਆ ਸਾਡੇ ਦਾਦੇ ਪੜਦਾਦੇ 50-50 ਸਾਲ ਮੇਰੇ ਨਾਲ ਰੈਲੀਆਂ 'ਚ ਬੋਲਦੇ ਆ, 45 ਸਾਲ ਕੋਈ 50 ਸਾਲ ਫੀਮ ਖਾਂਦੇ ਨੂੰ ਹੋ ਗਿਆ, ਕਦੇ ਕਿਸੇ ਦਾ ਸਿਰ ਨਹੀਂ ਦੁਖਿਆ। ਇਹ ਨਸ਼ਾ ਹੈ ਨਹੀਂ ਸੀ। WHO ਵਰਗੀਆਂ ਏਜੰਸੀਆਂ ਨੇ ਮਿਲ ਕੇ ਪੰਜਾਬ 'ਚ ਨਮਰਦੀ ਬਣਾਉਣ ਵਾਸਤੇ, ਪੰਜਾਬ ਨੂੰ ਰੋਗੀ ਬਣਾਉਣ ਵਾਸਤੇ ਇਹਨੂੰ ਬੈਨ ਕਰਤਾ ਤੇ ਟੀਕੇ ਗੋਲੀਆਂ ਸਮੈਕਾ ਪੰਜਾਬ 'ਚ ਘਰ ਕਰਤਾ। ਇਸ ਗੱਲ ਨੂੰ ਲੈ ਕੇ ਚੱਲੇ ਹੋਏ ਆ ਜੀ।
ਤੁਸੀਂ ਬਾਈ ਕਿਸ ਲੈਵਲ ਤੇ ਕਰ ਰਹੇ ਆ ਕੰਮ? ਜਿਵੇਂ ਹੁਣ ਤੁਸੀਂ ਮੇਲਿਆਂ 'ਚ ਮੁਜ਼ਾਹਰੇ ਕਰਦੇ ਜਾਂ ਹਨਾ, ਅੱਗੇ ਕੀ ਹੈਗੀ ਸਟ੍ਰੈਟਜੀ, ਕੀ ਹੈ ਅੱਗੇ ਬਾਈ?
ਅੱਗੇ ਸਟ੍ਰੈਟਜੀ ਸਾਡੀ ਹੈਗੀ ਹੈ ਬਾਈ ਜੀ, ਅਸੀਂ ਪੰਜਾਬ ਦੇ ਪੂਰੇ ਜ਼ਿਲ੍ਹਿਆਂ 'ਚ ਪ੍ਰਧਾਨ ਲਾ ਚੁੱਕੇ ਹਾਂ।
ਹੂੰ
ਠੀਕ ਆ, ਅੱਗੇ ਅਸੀਂ ਸਾਹਮਣੇ ਤਾਂ ਨਹੀਂ ਕੀਤਾ ਵੀ ਸਰਕਾਰ ਵੱਲੋਂ ਦਬਾਅ ਪੈਂਦਾ ਸੀ।
ਠੀਕ ਹੈ।
ਹੁਣ ਅਸੀਂ ਉਹ ਨਾਂ, ਉਹ ਕਮੇਟੀਆਂ ਸਾਰੀਆਂ ਦੱਸਣ ਲੱਗਾਂਗੇ ਵੀ ਆਹ ਸਾਡੇ ਤਿਆਰ ਹੋ ਗਿਆ।
ਹੂੰ
ਪੰਜਾਬ ਦੇ ਹਰ ਕੋਨੇ 'ਚ ਸਾਨੂੰ ਲੋਕ ਸੱਦ ਰਹੇ ਆ। ਮੈਂ ਕਹਿੰਦਾ ਵੀ ਮੈਂ ਇੱਕ ਜਮਾਂ ਆਮ ਸਾਦੇ ਘਰ ਤੋਂ ਬੰਦਾ, ਪਰ ਬਾਈ ਨੂੰ ਤਾਂ ਪਤਾ ਜਿਹੜੇ ਵੀ ਜ਼ਿਲ੍ਹੇ 'ਚ ਵੜਿਆ ਆ ਪਿਛਲੇ 2 ਮਹੀਨਿਆਂ ਤੋਂ ਸੜਕਾਂ ਜਾਮ ਕਰਨ ਲਾਤੀਆਂ ਲੋਕਾਂ ਨੇ।
ਹੂੰ
ਇਹ ਲੋਕਾਂ ਨੂੰ ਦਿਸਦਾ ਵੀ ਇਹ ਬੱਚਾ ਇਹ ਸਾਡੇ ਪੁੱਤ ਬਚਾ ਦੂਗਾ। ਜੇ ਸਰਕਾਰ ਨੂੰ ਨਾ ਦਿੰਦਾ, ਸਰਕਾਰ ਮਚਲੀ ਹੈ, ਇਹਦਾ ਮਤਲਬ ਪਤਾ ਸਰਕਾਰ ਨੂੰ ਵੀ ਹੈ ਵੀ ਇਹਨਾਂ ਕੋਲ ਰੁਪਈਆ ਹੈ ਨਹੀਂ ਯਾਰ ਤੇਲ ਪਾਉਣ ਨੂੰ ਕਾਰਾਂ 'ਚ, ਤੇ ਜਿਹੜੀਆਂ ਵੱਡੀਆਂ ਰੈਲੀਆਂ ਸਫਲ ਕਰੀ ਜਾਂਦੇ ਆ, ਇਹਦਾ ਮਤਲਬ ਲੋਕ ਸੇਵਾ ਕਰੀ ਜਾਂਦੇ ਆ, ਲੰਗਰ ਲਾਈ ਜਾਂਦਾ ਕੋਈ ਬਾਜਕ ਪਿੰਡ ਵਾਲਾ ਆ, ਤੁੰਗ ਵਾਲੀ ਵਾਲੇ, ਕੋਈ ਬਾਂਡੀ ਵਾਲੇ, ਆਪਦੇ ਕੋਲੋਂ ਬਾਈ ਇਹ ਆਪਦੇ ਗੱਡੀਆਂ ਦੇ ਖਰਚੇ ਕਰਕੇ ਮੇਰੇ ਨਾਲ ਰੈਲੀਆਂ ਵੱਡੀਆਂ ਕਰ ਰਹੇ ਆ।
ਹੂੰ
ਮੈਂ ਤਾਂ ਲੋਕਾਂ ਨੂੰ ਕਹਿਣਾ ਬਾਈ ਜੀ, ਤੁਹਾਡੇ ਬੱਚੇ ਬਚਾਉਣ ਵਾਸਤੇ ਕਿਸੇ ਨੇ ਕਾਰਾਂ ਨਹੀਂ ਭੇਜਣੀਆਂ, ਆਪ ਆਇਆ ਕਰੋ, ਤੁਹਾਡੀ ਜੰਗ ਹੈ ਇਹ। ਉਸ ਗੱਲ ਨੂੰ ਲੋਕਾਂ ਨੇ ਪ੍ਰਵਾਨ ਕਰ ਲਿਆ ਔਰ ਪੰਜਾਬ 'ਚ ਮਾਰਚ ਬਣ ਗਏ ਵੱਡੇ।
ਬਿਲਕੁਲ ਬਾਈ, ਬੱਚੇ ਬਚਾਉਣ ਦੀ, ਚਲ ਹੁਣ ਵਾਲੇ ਤਾਂ ਆਪਾਂ ਜਿਹੜੇ ਹੈਗੇ ਬੱਚੇ ਬਚਾ ਲਾਂਗੇ, ਉਹ ਤੋਂ ਬਾਅਦ ਹੁਣੋਂ ਹੀ ਹਟ ਗਏ ਬੱਚੇ।
ਹਾਂ, ਵੱਡੀ ਗੱਲ ਇਹ ਹੈ ਜੀ,
ਪਹਿਲਾਂ 7-7 ਬੱਚੇ ਹੁੰਦੇ ਸੀਗੇ, ਹੁਣ ਪੰਜਾਬ ਦੇ ਵਿੱਚ ਕੀ ਹਰ ਥਾਂ ਤੇ ਬੇਬੀ ਟਿਊਬ ਸੈਂਟਰ ਆ ਗਏ।
ਹੂੰ
ਇਹ ਸੋਚਣ ਵਾਲੀ ਗੱਲ ਆ। ਹਾਂ,
ਬੇਬੀ ਟਿਊਬ ਸੈਂਟਰ ਕਦੇ ਆਪਾਂ ਸੁਣੇ ਨਹੀਂ ਸੀਗੇ। ਪੰਜਾਬ ਦੀਆਂ ਸੜਕਾਂ ਤੇ ਦੇਖੋ, ਤੁਸੀਂ ਬਾਹਰ ਜਾਓਗੇ ਕਿਤੇ ਨਾ ਤੁਹਾਨੂੰ ਬੋਰਡ ਮਿਲੂਗਾ।
ਐਡਾਂ ਚੱਲ ਰਹੀਆਂ ਗੀਆਂ।
ਹਾਂ, ਐਡਾਂ ਹਰ ਜਗ੍ਹਾ ਤੇ, ਹਰ ਜ਼ਿਲ੍ਹੇ ਤੇ।
ਆਪਣੇ ਤਾਂ ਹਰ ਜ਼ਿਲ੍ਹੇ 'ਚ ਕਰਦੇ ਦੋ ਦੋ ਤਿੰਨ ਤਿੰਨ ਜੀ।
ਹੂੰ ਹੂੰ
ਠੀਕ ਆ।
ਸਾਡੀ ਸੰਸਥਾ ਹੈ ITP, ਯਾਨੀ ਇਨਸਾਫ ਟੀਮ ਪੰਜਾਬ।
ਠੀਕ ਹੈ ਜੀ।
ਕਿਹਦੇ ਨਾਲ ਇਨਸਾਫ ਹੋਵੇ? ਪੰਜਾਬ ਦੀ ਕਿਸਾਨੀ ਨਾਲ ਇਨਸਾਫ ਹੋਵੇ, ਪੰਜਾਬ ਦੀ ਜਵਾਨੀ ਨਾਲ ਇਨਸਾਫ ਹੋਵੇ, ਪੰਜਾਬ ਦੇ ਪਾਣੀ ਨਾਲ ਇਨਸਾਫ ਹੋਵੇ। ਸਾਡਾ ਮਿਸ਼ਨ ਹੈ ਪੰਜਾਬ ਦੀ ਪਾਣੀ, ਜਵਾਨੀ ਤੇ ਕਿਸਾਨੀ ਨੂੰ ਬਚਾਉਣਾ। ਸਰਕਾਰ ਨੇ ਜਿਹੜਾ ਯੁੱਧ ਛੇੜਿਆ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਸਹੀ ਰਿਜ਼ਲਟ ਤਾਂ ਆਉਣਗੇ ਜੇ ਚਿੱਟੇ ਦਾ ਬਦਲ, ਜੇ ਚਿੱਟੇ ਦਾ ਹੱਲ ਆ ਅਫੀਮ ਜਾਂ ਖਸਖਸ ਜਾਂ ਡੋਡੇ ਭੁੱਕੀ ਦੇਵਾਂਗੇ, ਫਿਰ ਇਹ ਚਿੱਟੇ ਦਾ ਹੱਲ ਹੋ ਸਕਦਾ, ਨਹੀਂ ਤਾਂ ਜੇ ਕਿਸੇ ਚੀਜ਼ ਦੀ ਡਿਮਾਂਡ ਹੈ ਤਾਂ ਉਹਦੀ ਸਪਲਾਈ ਆਉਣੀ ਆਉਣੀ ਹੈ, ਆਪਾਂ ਨਹੀਂ ਰੋਕ ਸਕਦੇ।
ਆਉਣੀ ਆਉਣੀ ਆ।
ਕੈਨੇਡਾ ਨਹੀਂ ਰੋਕ ਸਕਿਆ, ਅਮਰੀਕਾ ਨਹੀਂ ਰੋਕ ਸਕਿਆ, ਆਪਣਾ ਮੁਲਕ ਹਾਲੇ ਓਨਾ ਪਾਵਰਫੁੱਲ ਨਹੀਂ ਹੈ।
ਆਪਣੇ ਤਾਂ ਵੇਖਦੇ ਪਏ ਆ ਅਫਸਰ।
ਇਸ ਕਰਕੇ ਕਿਸਾਨਾਂ ਨੂੰ ਤਾਂਹ ਚੱਕਣ ਦੇ ਵਾਸਤੇ, ਪਾਣੀ ਨੂੰ ਸਹੀ ਕਰਨ ਦੇ ਵਾਸਤੇ, ਕਿਸਾਨੀ ਨੂੰ ਸਹੀ ਕਰਨ ਦੇ ਵਾਸਤੇ, ਜਵਾਨੀ ਨੂੰ ਬਚਾਉਣ ਦੇ ਵਾਸਤੇ, ਇਹ ਚਿੱਟੇ ਦਾ ਕੋਹੜ ਕੱਢਣ ਦੇ ਵਾਸਤੇ, ਇਹ ਚਿੱਟੇ ਦਾ ਕੋਹੜ ਵੱਢਣ ਦੇ ਵਾਸਤੇ ਜਿਹੜੀ ਖਸਖਸ ਦੀ ਖੇਤੀ ਉਹ ਬਹੁਤ ਜ਼ਰੂਰੀ ਹੈ। ਪੰਜਾਬ ਦੇ ਵਿੱਚ ਜਿਹੜੇ ਅਫੀਮ ਦੇ ਠੇਕੇ, ਠੇਕੇ ਵੀ ਮੈਂ ਨਹੀਂ ਕਹੂੰਗਾ, ਠੇਕਾ ਸ਼ਬਦ ਆਪਾਂ ਕਹਿੰਦੇ ਇੱਕ ਨਸ਼ਿਆਂ ਨਾਲ ਜੁੜਿਆ ਹੋਇਆ ਹੈ।
ਹੂੰ ਹੂੰ
ਸਟੋਰਾਂ ਤੋਂ, ਜਿਵੇਂ ਕੈਨੇਡਾ ਅਮਰੀਕਾ ਦੇ ਵਿੱਚ ਗਰੋਸਰੀ ਸਟੋਰਾਂ ਤੋਂ ਮਿਲ ਜਾਂਦੀ ਹੈ, ਉਵੇਂ ਜਿਹੜੇ ਪੋਸਤ ਦੇ ਪੈਕਟ, ਭੁੱਕੀ ਦੇ ਪੈਕਟ, ਅਫੀਮ ਗਰੋਸਰੀ ਸਟੋਰਾਂ ਚੋਂ ਜਾਂ ਸਰਕਾਰੀ ਹਸਪਤਾਲ ਦੇ ਵਿੱਚ ਮਿਲਿਆ ਕਰੇ।
ਹੂੰ
ਖਾਸ ਕਰ ਉਹਨਾਂ ਨੂੰ ਤਾਂ ਜ਼ਰੂਰ ਮਿਲੇ ਜਿਨ੍ਹਾਂ ਨੂੰ ਚਿੱਟਾ ਛਡਾਉਣ ਦੇ ਵਾਸਤੇ ਸਰਕਾਰ ਬੂਪਨ ਗੋਲੀ ਦਿੰਦੀ ਹੈ। ਉਹ ਬੂਪਨ ਗੋਲੀ ਆਪਾਂ ਨੂੰ ਪਤਾ ਹੈ ਆਪਣੇ ਬੱਚਿਆਂ ਨੂੰ ਨਪੁੰਸਕ ਬਣਾ ਰਹੀ ਹੈ। ਉਹ ਬੱਚੇ ਅੱਗੇ ਸੰਤਾਨ ਪੈਦਾ ਕਰਨ ਦੇ ਯੋਗ ਨਹੀਂ ਰਹਿੰਦੇ।
ਹੂੰ।
ਤੇ ਨਾਲ ਜਿਹੜੀ ਕਿਸਾਨੀ ਹੈ, ਕਰੋ ਬਾਈ ਗੱਲ।
ਇੱਕ ਤੁਹਾਨੂੰ ਮੈਂ ਬਾਈ, ਤੁਹਾਨੂੰ ਵੀ ਲੱਗਦਾ ਜਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਖੇਤੀ ਕੀਤੀ ਜਾਂਦੀ ਹੈ ਨਾ, ਫਿਰ ਪੰਜਾਬ 'ਚ ਹੀ ਕਿਉਂ ਰੋਕੀ ਜਾਂਦੀ, ਜਾਂ ਤਾਂ ਸਾਰੇ ਸਟੇਟਾਂ 'ਚ ਬੰਦ ਕੀਤੀ ਜਾਵੇ?
ਹਾਂ, ਗੱਲ ਇਹ ਸੋਚਣ ਵਾਲੀ ਹੈ ਬਾਈ।
ਹੂੰ
ਅਸਲ 'ਚ ਨਾ ਪੰਜਾਬ ਦੀ ਜਵਾਨੀ ਹਰ ਇੱਕ ਲਹਿਰ 'ਚ, ਹਰ ਸੰਘਰਸ਼ 'ਚ ਬੜ੍ਹਕਾਂ ਮਾਰਦੀ ਸੀ ਅੱਗੇ ਹੋ ਕੇ, ਚਾਹੇ ਉਹ ਦਿੱਲੀ ਧੌਣ ਤੇ ਗੋਡਾ ਰੱਖਣਾ ਹੋਵੇ ਤੇ ਚਾਹੇ ਕੋਈ ਹੋਰ ਵੱਡੇ ਸੰਘਰਸ਼।
ਹੂੰ ਹੂੰ ਹੂੰ
ਇਹਨਾਂ ਨੇ ਵੇਖ ਲਿਆ ਵੀ ਇਹ ਗੁਰੂਆਂ ਦੀ ਧਰਤੀ, ਇੱਥੋਂ ਥਾਪੜਾ ਨਿਕਲਦਾ ਨਿਕਲਦਾ।
ਹੂੰ
ਇਹਨਾਂ ਲੋਕਾਂ ਨੂੰ ਬੇਬੀ ਟਿਊਬ ਸੈਂਟਰ, ਜਿਵੇਂ ਬਾਈ ਨੇ ਦੱਸਿਆ, ਉਹਦੇ ਵਿੱਚ ਸਾਡੇ ਲੋਕਾਂ ਦਾ ਸਪੰਸ ਜਿਹੜੇ ਸਪਰਮ ਹੁੰਦੇ ਆ ਨਾ, ਉਹ ਯੂਪੀ ਬਿਹਾਰ ਦੇ ਲੈਂਦੇ ਆ।
ਹੂੰ।
ਉਹ ਕਹਿੰਦੇ ਪੰਜਾਬ 'ਚ ਤਾਕਤ ਨਹੀਂ ਰਹੀ। ਕਿਉਂ?
ਬਹੁਤ ਸ਼ਰਮ ਵਾਲੀ ਗੱਲ ਹੈ ਇਹ।
ਬਹੁਤ ਵੱਡੀ ਸ਼ਰਮ ਜਾਣਬੁੱਝ ਕੇ ਦਿੱਤੀ ਜਾ ਰਹੀ ਹੈ। ਅੱਗੇ ਪੰਜਾਬੀਆਂ ਦੇ ਪੱਲੇ ਨਹੀਂ ਕੁਛ ਰਿਹਾ, ਤੇ ਜੇ ਜਦੋਂ ਛਿੱਤਰ ਖੜਕਾਉਣਾ ਉਦੋਂ ਪੰਜਾਬ ਦੀ ਲੋੜ ਪੈਂਦੀ, ਬਾਰਡਰਾਂ ਤੇ ਲੜਾਈ ਲੱਗੇ ਉਦੋਂ ਕਹਿਣਗੇ ਪੰਜਾਬੀ ਆਉਣ।
ਹੂੰ
ਇਹਨਾਂ ਨੂੰ ਪਤਾ ਲੱਗ ਗਿਆ ਵੀ ਜਵਾਨੀ ਦਾ ਡੀਐਨਏ ਗਲਤ ਕਰੋ, ਨਸ਼ਿਆਂ 'ਚ ਇਹਨਾਂ ਨੂੰ ਮਾਰੋ।
ਹੂੰ
ਇਸ ਕਰਕੇ ਸਾਡੇ ਖੇਤੀ ਜਿਹੜੀ ਰਵਾਇਤੀ ਆ ਉਹ ਤਾਂ ਬੈਨ ਕਰਤੀ ਤੇ ਟੀਕੇ ਗੋਲੀਆਂ ਸਾਡੇ ਸਰਕਾਰ ਵੰਡਣ ਲੱਗ ਗਈ ਜੀ।
ਬਾਈ, ਜੇ ਤੁਹਾਡੇ ਨਾਲ ਕੋਈ ਜੁੜਨਾ ਚਾਹੁੰਦਾ ਹਨਾ, ਜੇ ਕੋਈ ਜੁੜੂਗਾ ਤਾਂ ਫਿਰ ਸਰਕਾਰ ਦਬਾਅ ਪਾਊਗੀ, ਕੋਈ ਪਰਚੇ ਜਾਂ ਉਹ ਜੀ, ਉਹਦੇ ਵਾਸਤੇ ਤੁਸੀਂ ਕੀ ਹੈਗੇ ਅਗਾਂਹ ਅੱਗੇ?
ਹਾਂਜੀ, ਉਹਦੇ ਵਾਸਤੇ ਹੁਣ ਅਸੀਂ ਤਾਂ ਹੀ ਕਹਿੰਦੇ ਨਾ, ਮੈਂ ਪਹਿਲਾਂ ਲੋਕਾਂ ਦੇ ਨਾਂ ਰੱਖਿਆ ਗੁਪਤ, ਹੁਣ ਮੈਂ ਪੂਰੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਲਾ ਚੁੱਕਿਆ।
ਹੂੰ। ਤੁਸੀਂ ਨਾਲ ਖੜੋਗੇ ਜਮਾ ਜੇ ਕਿਤੇ ਕੋਈ?
ਮੈਂ ਕਹਿੰਦਾ ਕੋਈ ਹੁਣ ਹਵਾ ਵੱਲ ਝਾਕ ਕੇ ਵੇਖੇ ਜੀ।
ਖੜੇ ਆ ਬਾਈ ਤਾਂ ਬਹੁਤ ਮੂੰਹੋਂ ਆਪਾਂ ਕਹਾਉਣਾ ਨਹੀਂਗਾ, ਬਹੁਤ ਟਾਈਮ ਤੋਂ ਡਟੇ ਹੋਏ ਆ, ਬਹੁਤ ਟਾਈਮ ਤੋਂ।
ਪਹਿਲਾਂ ਚੱਲਦਾ ਬਹੁਤ ਟਾਈਮ ਤੋਂ ਕਰੀ ਜਾਂਦਾ ਬਾਈ।
ਮੈਂ ਸਾਰਿਆਂ ਨੂੰ ਕਹਿੰਦਾ ਬਾਈ ਜੱਗੇ ਦਾ ਸਾਥ ਦਿਓ ਯਾਰ, ਵੱਧ ਤੋਂ ਵੱਧ ਜਿੰਨਾ ਵੀ ਹੁੰਦਾ ਬਾਈ ਦੇ ਪੇਜ ਤੇ ਜਾਓ, ਜਿੱਥੇ ਵੀ ਕੋਈ ਇਹਨਾਂ ਦਾ ਪ੍ਰੋਗਰਾਮ ਹੁੰਦਾ ਉੱਥੇ ਜ਼ਰੂਰ ਨਾਲ ਖੜਿਆ ਕਰੋ
ਬਿਲਕੁਲ,
ਹੂੰ ਹੂੰ।
ਬਾਈ ਦੇ। ਤੇ ਸਾਨੂੰ ਵਧੀਆ ਲੱਗਿਆ ਤੇ ਪੂਰੇ ਮੇਲੇ ਦੇ ਵਿੱਚ ਇੱਕੋ ਇੱਕ ਬਾਈ ਜੱਗਾ ਜਿਹੜਾ ਆਪਦੀ ਟੀਮ ਨੂੰ ਨਾਲ ਲੈ ਕੇ ਸਾਰੀ ਟੀਮ ਚੱਲ ਰਹੀ ਹੈ ਨਾ, ਤੇ ਸਾਰੇ ਜੱਗਾ ਬਣ ਕੇ ਚੱਲੇ ਹੋਏ ਆ ਤੇ ਬਹੁਤ ਵਧੀਆ ਬਾਈ ਉਪਰਾਲਾ।
ਮੇਲੇ ਦੇ ਵਿੱਚ ਬਾਈ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
thank you sir, thank you.
ਤੇ ਹਾਂਜੀ ਹਾਂਜੀ, ਨਹੀਂ ਨਹੀਂ, ਸਾਥ ਹੀ ਆਈ, ਕੋਈ ਗੱਲ ਨਹੀਂ, ਠੀਕ ਹੈ ਬਾਈ।
ਐ ਸਾਥ ਦਿਓ, ਸਾਨੂੰ ਮੀਡੀਆ ਨਹੀਂ ਮਿਲਦਾ ਪਿਆ, ਤੁਹਾਡੇ ਵਰਗੇ ਭਰਾਵਾਂ ਨੇ ਬਚਾਉਣਾ ਯਾਰ।
ਬਹੁਤ ਧੰਨਵਾਦ, ਬਹੁਤ ਧੰਨਵਾਦ।